Amritsar ਦੇ ਤਰਨਤਾਰਨ ਰੋਡ ਤੇ ਮੌਜੂਦ ਇੱਕ ਘਰ ਵਿੱਚ ਮਹਿਲਾ ਦਾ ਕਤਲ ਕਰ ਦਿੱਤਾ ਗਿਆ। ਇਸ ਕਤਲ ਦਾ ਇਕਲੌਤਾ ਚਸ਼ਮਦੀਦ ਹੈ ਮ੍ਰਿਤਕ ਮਹਿਲਾ ਦਾ 8 ਸਾਲਾ ਬੇਟਾ। ਇਸ ਬੱਚੇ ਮੁਤਾਬਕ ਇਸ ਦੀ ਮਾਂ ਹਰਮੀਤ ਕੌਰ ਦਾ ਕਤਲ ਉਸ ਦੇ ਹੀ ਦਿਓਰ ਨੇ ਕੀਤਾ ਹੈ। ਮ੍ਰਿਤਕ ਹਰਮੀਤ ਦਾ ਪਤੀ ਇਟਲੀ ਵਿੱਚ ਰਹਿੰਦਾ ਹੈ। ਮ੍ਰਿਤਕਾ ਹਰਮੀਤ ਆਪਣੇ 8 ਸਾਲ ਦੇ ਬੱਚੇ ਨਾਲ ਮਾਝਾ ਸਿੰਘ ਰੋਡ ਤੇ ਇੱਕ ਘਰ ਵਿੱਚ ਰਹਿੰਦੀ ਸੀ। ਬੱਚੇ ਮੁਤਾਬਕ ਉਸ ਦਾ ਚਾਚਾ ਅਵਤਾਰ ਸਿੰਘ ਮੰਗਲਵਾਰ ਰਾਤ ਸ਼ਰਾਬ ਪੀ ਕੇ ਆਇਆ ਅਤੇ ਉਸ ਦੀ ਮਾਂ ਦਾ ਗਲਾ ਦਬਾਉਣ ਲੱਗਾ। ਸਵੇਰੇ ਉੱਠ ਕੇ ਇਸ ਮਾਸੂਮ ਨੇ ਆਪਣੀ ਮਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਤਾਂ ਮਾਂ ਦੇ ਮੂੰਹੋਂ ਇੱਕ ਸ਼ਬਦ ਨਾ ਨਿਕਲਿਆ। ਇਸ ਬੱਚੇ ਦੀ ਤਾਂ ਜਿਵੇਂ ਸਾਰੀ ਦੁਨੀਆ ਹੀ ਉਜੜ ਗਈ।
ਚਾਚੂ ਆਇਆ ਸੀ ਤੇ ਉਹਨੇ ਨਾ ਗਲੇ 'ਚ ਨਾ ਤਾਰ ਪਾ ਲਈ ਸੀ ਤੇ ਉਹਨੂੰ ਮੰਮਾ ਨੂੰ ਮਾਰਤਾ ਸੀ ਤੇ ਫਿਰ ਨਾ
ਅੱਛਾ।
ਫਿਰ ਨਾ ਮੰਮਾ ਰੋਟੀ ਖਾਧੀ ਸੀ ਤੇ ਮੈਂ ਫਿਰ ਸੋ ਗਿਆ ਤੇ ਫਿਰ ਸਵੇਰੇ ਵੇਖਿਆ ਮੰਮਾ ਨੂੰ ਉਠਾਇਆ ਤੇ ਮੰਮਾ ਉੱਠੀ ਵੀ ਨਹੀਂ।
ਮੰਮੀ।
ਫਿਰ ਚਾਚੂ ਚਲਾ ਗਿਆ ਘਰ ਆਪਣੇ, ਸ਼ਰਾਬ ਪੀਤੀ ਸੀ ਤਾਂ। ਫੋਟੋਆਂ ਸਾਰੀਆਂ ਅਸੀਂ ਵੇਖਣੀਆਂ ਸੀ ਤੇ ਡਿਲੀਟ ਕਰਤੀਆਂ ਉਹਨੇ।
ਕੀ ਕੀਤਾ?
ਫੋਟੋਆਂ ਸਾਰੀਆਂ ਡਿਲੀਟ ਕਰਤੀਆਂ ਉਹਨੇ ਸਾਡੇ ਫੋਨ ਵਿੱਚ।
ਕਿੱਦਾਂ?
ਜਿਨ੍ਹਾਂ ਤਸਵੀਰਾਂ ਦੀ ਇਹ ਮਾਸੂਮ ਗੱਲ ਕਰ ਰਿਹਾ ਹੈ, ਉਹਨਾਂ ਤਸਵੀਰਾਂ ਵਿੱਚ ਕੀ ਸੀ, ਇਹ ਤਾਂ ਜਾਂਚ ਤੋਂ ਬਾਅਦ ਹੀ ਸਾਫ਼ ਹੋ ਸਕੇਗਾ। ਬਹਰਹਾਲ ਪੁਲਿਸ ਨੇ ਬੱਚੇ ਦੇ ਬਿਆਨਾਂ ਦੇ ਆਧਾਰ ਤੇ ਅਵਤਾਰ ਸਿੰਘ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਅਤੇ ਉਸ ਦੀ ਭਾਲ ਕੀਤੀ ਜਾ ਰਹੀ ਹੈ।
ਜਿੰਨੇ ਵੀ ਸਾਰੇ ਸਿੰਪਟਮ ਨੇ, ਉਹਦੇ ਮੁਤਾਬਕ ਇਹ ਜਿਹੜਾ ਉਹਦਾ ਦਿਓਰ ਹੈ, ਉਹ ਕਿਤੇ ਡਰਿੰਕ ਡਰੂੰਕ ਕਰਕੇ ਰਾਤ ਉਹੀ ਇਹਦੇ ਕੋਲ ਆਇਆ ਸੀ ਤੇ ਉਹਦੇ ਬੱਚੇ ਦੇ ਦੱਸਣ ਮੁਤਾਬਕ ਵੀ ਜਿਹੜਾ ਕਿ ਨਾਲ ਉੱਥੇ ਕੋਲ ਮੌਜੂਦ ਸੀਗਾ, ਉਹ ਇਹੀ ਦੱਸਦਾ ਕਿ ਇਹਦੀ ਮੰਮੀ ਦਾ ਉਹਨੇ ਗਲਾ ਘੁੱਟ ਕੇ ਤੇ ਤਾਰ ਦੇ ਨਾਲ ਤੇ ਉਹਨੇ ਮਾਰਿਆ। 302 ਦਾ ਮੁਕੱਦਮਾ ਦੇ ਰਹੇ ਹਾਂ। ਅਵਤਾਰ ਸਿੰਘ ਜਿਹੜਾ ਉਹ ਨਾਮਜ਼ਦ ਉਹਦੇ ਚ ਕਰਕੇ ਤੇ ਉਹਨੂੰ ਆਪਣਾ SHO ਨੂੰ ਹਦਾਇਤ ਕਰਤੀ ਹੈ।